ਅੱਤ ਦੀ ਗਰਮੀ ਤੋਂ ਬਾਅਦ ਪੰਜਾਬ ਦੇ ਮਾਝਾ ਖੇਤਰ ਦੇ ਵਿੱਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ। ਬੀਤੀ ਰਾਤ ਤੋਂ ਹੀ amritsar ਦੇ ਵਿੱਚ ਭਾਰੀ ਬਾਰਿਸ਼ ਪੈ ਰਹੀ ਹੈ, ਜਿਸ ਦੇ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਤੇ ਮੌਸਮ ਵੀ ਸੁਹਾਵਣਾ ਨਜ਼ਰ ਆ ਰਿਹਾ, ਜਿਸ ਦੇ ਚੱਲਦੇ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਬਾਰਿਸ਼ ਦਾ ਆਨੰਦ ਮਾਣ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਭਾਰੀ ਬਾਰਿਸ਼ ਪੈਣ ਕਾਰਨ ਸੜਕਾਂ ਉੱਪਰ ਪਾਣੀ ਖੜ ਗਿਆ ਹੈ ਅਤੇ ਪੂਰਾ ਸ਼ਹਿਰ ਜਲ-ਥਲ ਹੋਇਆ ਹੈ। ਇਸ ਮੌਸਮ ਦੀ ਸਭ ਤੋਂ ਵੱਧ ਖੁਸ਼ੀ ਜੇਕਰ ਕਿਸੇ ਨੂੰ ਹੈ ਤਾਂ ਉਹ ਕਿਸਾਨਾਂ ਅਤੇ ਵਿਦਿਆਰਥੀਆਂ ਵਿੱਚ ਦੇਖਣ ਨੂੰ ਮਿਲੀ ਹੈ, ਕਿਉਂਕਿ ਕਿਸਾਨਾਂ ਨੇ ਖੇਤਾਂ ਵਿੱਚ ਕੱਦੂ ਕਰਕੇ ਝੋਨਾ ਲਗਾਉਣਾ ਹੈ ਅਤੇ ਬੱਚਿਆਂ ਨੇ ਪਹਿਲੀ ਜੁਲਾਈ ਤੋਂ ਸਕੂਲਾਂ ਦਾ ਰੁਖ ਕਰਨਾ ਹੈ।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਕਹਿਣਾ ਚਾਹੁੰਦੇ ਜੀ, ਗਰਮੀ ਤੋਂ ਬਹੁਤ ਰਾਹਤ ਮਿਲੀ ਆ। ਪਸ਼ੂ ਪੰਛੀ, ਡੰਗਰਾਂ ਦਾ, ਜਾਨਵਰਾਂ ਦਾ ਬਹੁਤ ਬੁਰਾ ਹਾਲ ਸੀ, ਗਰਮੀ ਤੋਂ ਬਿਮਾਰੀਆਂ ਬਹੁਤ ਵੱਧ ਰਹੀਆਂ ਸੀ ਤੇ ਇਹਨਾਂ ਦਾ ਬਹੁਤ ਰਾਹਤ ਮਿਲੀ ਹੈ ਜੀ ਸਾਨੂੰ, ਸਾਰੀ ਪਬਲਿਕ ਨੂੰ, ਸਾਰੀ ਦੁਨੀਆ ਨੂੰ। ਤੇ ਜਿਹੜਾ ਕਿਸਾਨ ਹੈ, ਕਿਸਾਨਾਂ ਵਾਲਿਆਂ ਨੂੰ ਬਹੁਤ ਫਾਇਦਾ ਹੋਇਆ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਝੋਨੇ ਦੀ ਬੱਤੀ ਜਾ ਰਹੀ ਸੀ, ਬੱਤੀ ਆ ਨਹੀਂ ਰਹੀ, ਰਾਤ ਨੂੰ ਬੰਦ, ਦਿਨੇ ਬੰਦ, ਕੱਟ ਲਾਉਂਦੇ ਸੀ ਜੀ, ਤੇ ਹੁਣ ਮਤਲਬ ਦੁਨੀਆ ਝੋਨਾ ਸੌਖਾ ਲੱਗ ਜਾਏਗਾ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਦੁਕਾਨਦਾਰਾਂ ਨੂੰ ਜੀ ਥੋੜਾ ਮੰਦਾ ਪੈ ਜਾਂਦਾ ਜੀ, ਕੰਮ ਕੁੰਮ ਤੇ ਗਰਮੀ 'ਚ ਅੱਗੇ ਗਾਹਕ ਘੱਟ ਨਿਕਲਦੇ ਸੀ ਤੇ ਹੁਣ ਗਰਮੀ ਤੇ ਥੋੜਾ ਬਹੁਤਾ ਰਾਹਤ ਮਿਲੇਗੀ, ਦੁਨੀਆ ਨੂੰ ਪੈਸਾ ਆਏਗਾ, ਚੱਲੇਗਾ ਤੇ ਫਿਰ ਕੰਮ ਤੇ ਝੋਨਾ ਲੱਗੇਗਾ ਜੀ।
ਕਿੰਨਾ ਕੁ ਬਾਰਿਸ਼ ਹੋਈ ਅੱਜ ਏਰੀਏ ਦੇ ਵਿੱਚ?
ਬਾਰਿਸ਼ ਅੱਜ ਬਹੁਤ ਜ਼ਿਆਦਾ ਹੀ, ਪੌਣੇ ਚਾਰ ਤੋਂ ਸ਼ੁਰੂ ਹੋਈ ਜੇ ਤੇ ਹੁਣ ਵੇਖੋ ਸੱਤ ਅੱਠ ਵੱਜ ਚਲੇ ਜੇ, ਬਾਅਦ ਧੰਨ ਧੰਨ ਹੋ ਗਈ ਹੈ, ਪਾਣੀ ਪਾਣੀ ਹੋ ਗਿਆ ਜੀ ਪੈਲੀਆਂ 'ਚ ਵੀ ਤੇ ਬਾਜ਼ਾਰਾਂ 'ਚ ਵੀ ਤੇ ਸ਼ਹਿਰ 'ਚ ਵੀ।
ਆਪ ਕੀ ਕਹਿਣਾ ਚਾਹੁੰਦੇ ਹੋ?
ਟਾਈਮ ਸਾਰ ਤੇ ਆ। ਮੀਂਹ ਦੀ ਕਾਫੀ ਟਾਈਮ ਤੋਂ ਉਡੀਕ ਸੀ ਤੇ ਅੱਜ ਜਲ ਥਲ ਹੋ ਗਈ ਆ ਪੂਰੀ। ਝੋਨੇ ਜਿਹੜੇ ਨਹੀਂ ਲੱਗਣ ਡੇ, ਹੁਣ ਇਹ ਆ ਵੀ ਅੱਜ ਬਾਰਿਸ਼ ਪੂਰੀ ਹੋ ਗਈ ਆ।
ਕਿੰਨੀ ਕੁ ਰਾਹਤ ਮਿਲੂਗੀ ਲੋਕਾਂ ਨੂੰ ਇਹਨਾਂ ਨਾਲ?
ਇਹਦੇ ਨਾਲ ਕਾਫੀ ਰਾਹਤ ਮਿਲੂਗੀ। ਇਹ ਆ ਵੀ ਰਾਹਤ, ਗਰਮੀ ਤੋਂ ਵੀ ਰਾਹਤ ਮਿਲੇਗੀ, ਸਾਰੇ ਕੰਮਾਂ ਤੋਂ ਰਾਹਤ ਮਿਲੇਗੀ।
ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਵੀ ਝੋਨਾ ਲੱਗਣ ਨਹੀਂ ਡਿਆ। ਝੋਨਾ ਹੁਣ ਅੱਜ ਤੋਂ ਸ਼ੁਰੂ, ਪਹਿਲਾਂ ਤੋਂ ਸ਼ੁਰੂ ਹੋਇਆ ਪਰ ਕਈਆਂ ਦਾ ਰਹਿ ਰਿਹਾ ਸੀ।
ਕਿੰਨੇ ਕੁ ਵਜੇ ਬਾਰਿਸ਼ ਸ਼ੁਰੂ ਹੋਈ ਤੇ ਕਿੰਨੀ ਕੁ ਪੈ ਗਈ ਹੁਣ ਤੱਕ ਜੇ ਬਾਅਦ ਮਾਝਾ ਖੇਤਰ ਦੀ ਗੱਲ?
ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋਈ ਆ, ਹੁਣ ਤਾਂ ਕਾਫੀ, ਅਜੇ ਤਾਂ ਹਟੀ ਨਹੀਂ ਜੇ, ਵੇਖ ਲਓ ਪੂਰੀ ਪੈ ਰਹੀ ਆ।
amritsar ਦੇ ਲੋਕਾਂ ਨੂੰ ਤਾਂ ਗਰਮੀ ਤੋਂ ਰਾਹਤ ਮਿਲ ਚੁੱਕੀ ਹੈ, ਉਹ ਆਨੰਦ ਮਾਣ ਰਹੇ ਨੇ, ਸੜਕਾਂ ਤੇ ਨਿਕਲ ਕੇ ਬਾਹਰ ਪਾਰਕਾਂ ਦੇ ਵਿੱਚ ਘੁੰਮ ਰਹੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਹੈ ਜਾਂ ਫਿਰ ਗਰਮੀ ਦਾ ਪ੍ਰਕੋਪ ਐਵੇਂ ਹੀ ਝੱਲਣਾ ਪੈ ਰਿਹਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।